ਸੁਜਾਨਪੁਰ ਵਿੱਚ ਨਹੀਂ ਰੁਕ ਰਹੇ ਅਵੈਧ ਕਬਜ਼ੇ, ਮਲਕਪੁਰ ਤੋਂ ਲੈ ਕੇ ਮਾਧੋਪੁਰ ਤੱਕ ਦਿਨ ਬਾ ਦਿਨ ਬਦਦੇ ਜਾ ਰਹੇ ਕਬਜ਼ੇ। ਨਹਿਰੀ ਵਿਭਾਗ ਸੁੱਤਿਆ ਕੁੰਭਕਰਨੀ ਨੀਂਦ, ਅਵੈਧ ਕਬਜ਼ਾ ਧਾਰਕਾਂ ਨੂੰ ਨੋਟਿਸ ਦੇ ਕੇ ਕਰ ਰਹੇ ਖਾਨਾ ਪੂਰਤੀ। ਸੁਜਾਨਪੁਰ ਵਿਖੇ ਆਏ ਦਿਨ ਅਵੈਧ ਕਬਜ਼ਿਆਂ ਦਾ ਮਾਮਲਾ ਬਦਲਾ ਹੀ ਜਾ ਰਿਹਾ ਹੈ, ਜਿਸ ਦੇ ਚਲਦੇ ਦੇਰ ਰਾਤ ਪੁਲ ਨੰਬਰ 5 ਦੇ ਉੱਪਰ ਇੱਕ ਦੁਕਾਨਦਾਰ ਵੱਲੋਂ ਅਵੈਧ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀ, ਜਿਸ ਦੇ ਚਲਦੇ ਮੌਕੇ ਤੇ ਹੀ ਨਹਿਰੀ ਵਿਭਾਗ ਦੇ ਅਫਸਰਾਂ ਨੇ ਪੁੱਜ ਕੇ ਕਬਜ਼ਾ ਹੋਣ ਤੋਂ ਰੁਕਵਾਇਆ। ਵੇਖਣ ਵਾਲੀ ਗੱਲ ਇਹ ਹੈ ਕਿ ਨਹਿਰੀ ਵਿਭਾਗ ਵੱਲੋਂ ਕਬਜ਼ਾ ਧਾਰਕਾਂ ਨੂੰ ਸਮੇਂ ਸਮੇਂ ਸਿਰ ਤੇ ਨੋਟਿਸ ਭੇਜ ਤਾਂ ਦਿੱਤਾ ਜਾਂਦਾ ਹੈ, ਪਰ ਕਬਜ਼ੇ ਛੁਡਵਾਏ ਨਹੀਂ ਜਾਂਦੇ। ਇਸ ਸਬੰਧੀ ਜਦ ਕਬਜ਼ਾ ਕਰਨ ਵਾਲੇ ਦੁਕਾਨਦਾਰ ਨਾਲ ਗੱਲ ਕੀਤੀ ਗਈ ਤਾਂ ਉਸਨੇ ਦੱਸਿਆ ਕਿ ਮੈਨੂੰ ਇਸ ਬਾਰੇ ਕੁਝ ਵੀ ਨਹੀਂ ਪਤਾ ਕਿ ਅਵੈਧ ਕਬਜ਼ਾ ਕਰਨਾ ਗੈਰ ਕਾਨੂੰਨੀ ਹੁੰਦਾ ਹੈ। ਹੁਣ ਵੇਖਣਾ ਇਹ ਹੋਏਗਾ ਕਿ ਨਹਿਰੀ ਵਿਭਾਗ ਜਾਂ ਪ੍ਰਸ਼ਾਸਨ ਵੱਲੋਂ ਇਹਨਾਂ ਅਵੈਧ ਕਬਜ਼ਾਧਾਰੀਆਂ ਤੇ ਕੋਈ ਕਾਰਵਾਈ ਕੀਤੀ ਜਾਂਦੀ ਹੈ ਜਾਂ ਨਹੀਂ।
ਪੁਲ ਨੰਬਰ 5 ਤੇ ਅਵੈਧ ਕਬਜ਼ਾ ਹੋ ਰਿਹਾ, ਕੀ ਕਹਿਣਾ ਚਾਹੁੰਦੇ ਹੋ?
ਸਰ, ਮੈਂ ਆਇਆ ਸੀ, ਮੈਨੂੰ ਕਿਤੋਂ ਖਬਰ ਮਿਲੀ ਤੇ ਮੈਂ ਆਇਆ ਸੀ ਆਪਣੇ ਚੱਕਰ ਲਾਉਣ। ਰਾਤੀ ਕੋਈ ਕੰਮ ਆਇਆ ਸੀ ਤੇ ਮੈਂ ਇੱਥੇ ਦੇਖਿਆ ਕਬਜ਼ਾ ਹੁੰਦੇ ਤੇ ਮੈਂ ਇਹਨਾਂ ਨੂੰ ਇਤਲਾਹ ਕਰਕੇ ਰੋਕਤਾ। ਉਹਨੇ ਕਰਨਗੇ ਇਹਦੇ ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਹੈ ਤੇ ਮੈਂ ਜੇਈ ਸਾਹਿਬ ਨੂੰ ਵੀ ਫੋਟੋ ਸੈਂਡ ਕਰਤੀ ਹੈ।
ਸਰ, ਦੇਖਣ ਨੂੰ ਮਿਲਦਾ ਅਵੈਧ ਕਬਜ਼ੇ ਕਾਫੀ ਜ਼ਿਆਦਾ ਹੋ ਰਹੇ ਆ, ਉਹਦੇ ਚਲਦੇ ਇਹ ਵੀ ਹੋ ਰਿਹਾ।
ਸਰ, ਹੁਣ ਅਸੀਂ ਰੋਕ ਸਕਦੇ ਹਾਂ, ਰਾਤੀ ਅਸੀਂ ਕਿੰਨਾ ਕੁ ਬੈਠ ਸਕਦੇ ਹਾਂ? ਅਸੀਂ ਤਾਂ ਆਪਣੀ ਡਿਊਟੀ ਦੇ ਪੂਰੇ ਪਾਬੰਦ ਹੈ ਜੀ।
ਜੇ ਤੁਹਾਡੇ ਜਾਣ ਤੋਂ ਬਾਅਦ ਕਬਜ਼ਾ ਹੋ ਜਾਂਦਾ ਤਾਂ ਕੀ ਕਾਰਵਾਈ ਕੀਤੀ?
ਸਰ, ਇਹਦੀ ਤੋੜੀ ਜਾਏਗੀ ਜਿਹੜੀ ਬਾਕੀ ਹੈ।
ਤੁਹਾਡਾ?
ਮੇਰਾ ਨਾਮ ਅਰਵਿੰਦ ਚੌਧਰੀ ਹੈ ਜੀ।
ਸਰ, ਜਿਹੜਾ ਇੱਥੇ ਕਬਜ਼ਾ ਕਰਨ ਦੀ ਤੁਸੀਂ ਕੋਸ਼ਿਸ਼ ਕਰਦੇ ਹੋ, ਕੀ ਚੱਕਰ ਹੈ?
ਸਰ, ਥੋੜਾ ਪਾਣੀ ਦਾ ਨਿਕਾਸ ਨਹੀਂ ਸੀਗਾ ਕੋਈ, ਸਾਡੀ ਦੁਕਾਨ ਦੇ ਅੰਦਰ ਪਾਣੀ ਆਉਂਦਾ ਸੀਗਾ, ਉਹਦੇ ਵਾਸਤੇ ਥੋੜਾ ਜਿਹਾ ਫਰਸ਼ ਨੂੰ ਉੱਚਾ ਕਰਦੇ ਪਏ ਸੀ ਤੇ ਉਹ ਭਾਈ ਹੁਣੇ ਆਏ ਤੇ ਇਹਨਾਂ ਨੇ ਬੰਦ ਕਰਾ ਤਾਂ ਹੀ ਕਰਤਾ ਬੰਦ। ਸਾਨੂੰ ਇਸ ਬਾਰੇ ਪਤਾ ਨਹੀਂ ਸੀ ਵੀ ਸਾਨੂੰ ਪਰਮਿਸ਼ਨ ਲੈਣੇ ਦੀ ਲੋੜ ਹੈ ਜਾਂ ਕੀ ਹੈ ਕੀ ਨਹੀਂ, ਤੇ ਅਸੀਂ ਕੱਲ ਆਪਣਾ ਸਮਾਨ ਸਾਰਾ ਉੱਥੋਂ ਚੁੱਕ ਲਾਂਗੇ।
ਸਰ, ਤੁਹਾਨੂੰ ਪਹਿਲਾਂ ਹੀ ਪਤਾ ਕਿ ਸਰਕਾਰੀ ਜਗ੍ਹਾ ਹੈਗੀ ਹੈ, ਪਹਿਲਾਂ ਵੀ ਤੁਹਾਨੂੰ ਨੋਟਿਸ ਆਇਆ ਕਾਫੀ ਵਾਰੀ, ਫਿਰ ਕਿਉਂ ਇੱਦਾਂ ਦੇ ਕੰਮ ਕਰਦੇ ਹੋ?
ਹਾਂਜੀ, ਚਲੋ ਸਾਨੂੰ ਇਸ ਬਾਰੇ ਪਤਾ ਹੈ, ਸਾਨੂੰ ਪਰਮਿਸ਼ਨ ਦਾ ਵੀ ਪਰਮਿਸ਼ਨ ਲੈਣੀ ਹੈ ਤੇ ਚਲੋ ਅਸੀਂ ਆਪਣਾ ਬੰਦ ਕੰਮ ਕਰਾਤਾ ਜੀ।